ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ ਤੇ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਹਾਂ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਹੋਈਆਂ ਐਮਸੀ ਚੋਣਾਂ ਨੂੰ ਲੈ ਕੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਆਪਣੇ mayor ਬਣਾਉਣ ਜਾ ਰਹੀ ਹੈ ਤੇ ਲਗਾਤਾਰ ਵੱਖ-ਵੱਖ ਤਰੀਕਿਆਂ ਦੇ ਨਾਲ, ਕਹਿ ਸਕਦੇ ਹੋ ਤੁਸੀਂ, ਵੱਖ-ਵੱਖ ਸ਼ੜਯੰਤਰ, ਹੱਥਕੰਡੇ ਅਪਣਾਏ ਜਾ ਰਹੇ ਹਰ ਪਾਰਟੀ ਵੱਲੋਂ ਕਿ ਕਿਸੇ ਨਾ ਕਿਸੇ ਪਾਰਟੀ ਦਾ ਜਿਹੜਾ ਐਮਸੀ ਹੈ ਜਾਂ ਫਿਰ ਕੋਈ ਹੋਰ ਉਮੀਦਵਾਰ ਹੈ ਜਾਂ ਫਿਰ ਆਜ਼ਾਦ ਉਮੀਦਵਾਰ, ਉਹਨਾਂ ਨੂੰ ਤੋੜ ਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਜਾਵੇ ਤੇ ਆਪਣੇ ਹੀ ਪਾਰਟੀ ਦਾ mayor ਬਣਾਇਆ ਜਾਵੇ, ਕਿ mayor ਦੀ ਕੁਰਸੀ ਦੇ ਉੱਤੇ ਜਿਹੜਾ ਹੈ, ਕਹਿ ਸਕਦੇ ਹੋ ਕਿ ਕਬਜ਼ਾ ਕੀਤਾ ਜਾਵੇ। ਇਹ ਲਗਾਤਾਰ ਆਮ ਆਦਮੀ ਪਾਰਟੀ, congress ਤੇ BJP ਵੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡਾ ਜਿੱਥੇ ਪਹਿਲਾਂ mayor ਬਣਦੇ ਹੁੰਦੇ ਸੀਗੇ, ਕਹਿ ਸਕਦੇ ਹੋ ਤੁਸੀਂ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਵਿੱਚ, ਤੇ ਹੁਣ ਇਸ ਵਾਰ ਵੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਤੇ ਸਭ ਤੋਂ ਵੱਡਾ ਸ਼ਹਿਰ ਤੇ ਸਭ ਤੋਂ ਜ਼ਰੂਰੀ ਸ਼ਹਿਰ ਤੇ ਸ਼ਹਿਰ ਦੀ ਜੇ ਆਪਾਂ ਗੱਲ ਕਰੀਏ jalandhar ਦੀ, ਤਾਂ jalandhar ਦੇ ਵਿੱਚ ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ, ਜੋ ਇਲਜ਼ਾਮ BJP ਤੇ ਲੱਗਦੇ ਆ ਰਹੇ ਸੀਗੇ ਕਿ BJP ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ, ਜੇਤੂ ਉਮੀਦਵਾਰਾਂ ਨੂੰ ਆਪਣੇ ਵੱਲ ਲਿਆ ਕੇ ਆਪਣੀ ਸਰਕਾਰ ਬਣਾ ਲੈਂਦੀ ਹੈ, ਤੇ ਉਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਵੀ ਅੱਜ BJP ਵਾਲੀ ਗੇਮ ਖੇਡਦੀ ਹੋਈ jalandhar ਦੇ ਵਿੱਚ ਦਿਖਾਈ ਦੇ ਰਹੀ ਹੈ। ਸੋ ਸਾਡੇ ਨਾਲ jalandhar ਤੋਂ ਸਾਡੇ ਪੱਤਰਕਾਰ ਦਵਿੰਦਰ ਕੁਮਾਰ ਜੁੜ ਚੁੱਕੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੁਝ ਸਿਨੈਰੀਓ ਹੈ। ਜੀ ਗੌਰਵ ਜੀ, ਕੀ ਕੁਝ ਕਹਿਣਾ ਚਾਹੋਗੇ ਇਸ Live ਦੇ ਵਿੱਚ? ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਕਿ BJP ਵਾਲੀ ਹੀ ਗੇਮ ਜਿਹੜੀ ਹੈ ਆਮ ਆਦਮੀ ਪਾਰਟੀ ਖੇਡਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ, ਜਿਵੇਂ ਕਿ ਨਗਰ ਨਿਗਮ ਚੋਣਾਂ ਹੋਈਆਂ ਨੇ ਤੇ ਉਸ ਦੇ ਬਾਅਦ ਜਿਹੜਾ mayor ਬਣਾਉਣ ਨੂੰ ਲੈ ਕੇ ਆਮ ਆਦਮੀ ਪਾਰਟੀ ਜੋੜ ਤੋੜ ਤੇ ਲੱਗ ਗਈ, ਕਿਉਂਕਿ 38 ਸੀਟਾਂ ਜਿਹੜੀ ਆਮ ਆਦਮੀ ਪਾਰਟੀ ਨੂੰ ਆਈਆਂ ਸੀ ਤੇ 5 ਸੀਟਾਂ ਹੋਰ ਉਹਨਾਂ ਨੂੰ ਚਾਹੀਦੀਆਂ ਸੀਗੀਆਂ ਤੇ ਉਹਨਾਂ ਵੱਲੋਂ ਜਿਹੜਾ ਜੋੜ ਤੋੜ ਕੀਤਾ ਵੀ ਗਿਆ ਹੈ। ਦੋ congress ਦੇ ਪਾਰਸ਼ਦ ਗਏ ਨੇ, ਦੋ BJP ਦੇ ਤੇ ਇੱਕ ਆਜ਼ਾਦ ਪਾਰਸ਼ਦ ਜਿਹੜਾ ਪਾਰਟੀ ਦੇ ਵਿੱਚ ਗਿਆ ਹੈ। ਤੇ ਹੁਣ ਜਿਹੜੇ 43 ਦੀ ਲਿਸਟ ਪੂਰੀ ਹੋ ਚੁੱਕੀ ਹੈ ਤੇ mayor ਕਿਹਨੂੰ ਬਣਾਉਂਦੇ ਆਖਿਰਕਾਰ, ਇਹ ਹਜੇ ਤੱਕ ਆਮ ਆਦਮੀ ਪਾਰਟੀ ਵੱਲੋਂ ਕਲੀਅਰ ਨਹੀਂ ਕੀਤਾ ਗਿਆ। ਲੇਕਿਨ congress ਵੱਲੋਂ ਜਿਹੜਾ ਉੱਤੇ ਨਿਸ਼ਾਨਾ ਸਾਧਿਆ ਜਾ ਰਿਹਾ ਆਮ ਆਦਮੀ ਪਾਰਟੀ ਤੇ, ਤੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਵਿਧਾਇਕ ਪ੍ਰਗਟ ਸਿੰਘ ਵੱਲੋਂ, ਨਾਲ ਉਹਨਾਂ ਦੇ ਅਵਤਾਰ ਹੈਨਰੀ, ਬਾਵਾ ਹੈਨਰੀ ਵੀ ਸੀਗੇ ਔਰ ਦੂਸਰੇ ਕਿ ਰਜਿੰਦਰ ਬੇਰੀ। ਕੱਲ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਜਿਹੜੇ ਕਿ congress ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਹੋਏ ਸੀ, ਪਰ ਕੱਲ ਉਹਨਾਂ ਨੂੰ ਗ੍ਰਿਫਤਾਰ ਕੀਤਾ, ਬਾਅਦ ਚ ਉਹਨਾਂ ਨੂੰ ਛੱਡ ਵੀ ਦਿੱਤਾ ਗਿਆ ਪੁਲਿਸ ਵੱਲੋਂ। ਤੇ ਅੱਜ ਉਹਨਾਂ ਵੱਲੋਂ ਪੀਸੀ ਕੀਤੀ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਜੰਮ ਕੇ ਗੁੰਡਾਗਰਦੀ ਕੀਤੀ ਗਈ ਹੈ ਇਸ ਨਗਰ ਨਿਗਮ ਚੋਣਾਂ ਦੇ ਵਿੱਚ, ਤੇ ਰਿਟਰਨਿੰਗ ਆਫੀਸਰ ਤੇ ਵੀ ਉਹਨਾਂ ਨੇ ਨਿਸ਼ਾਨੇ ਸਾਧੇ ਨੇ ਤੇ ਨਾਲ ਉਹਨਾਂ ਨੇ ਕਿ ਸਪਲੀਮੈਂਟਰੀ ਵੋਟਰ ਜਿਹੜੀ ਲਿਸਟ ਸੀਗੀ ਉਹ 'ਚ ਵੀ ਹੇਰਾਫੇਰੀ ਹੋਈ ਹੈ। ਉਹਨਾਂ ਨੇ ਕਿਹਾ ਕਿ ਲਿਸਟ ਦੇ ਵਿੱਚ ਨਾ ਤਾਂ ਵੋਟਰ ਦੇ ਨੰਬਰ ਸੀਗੇ ਤੇ ਨਾ ਉਹਨਾਂ ਦੀ ਫੋਟੋ ਸੀਗੀ, ਤੇ ਇਹ ਸਾਬਿਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਸਪਲੀਮੈਂਟਰੀ ਲਿਸਟ 'ਚ ਧਾਂਦਲੀ ਕਰਕੇ ਉਹਨਾਂ ਨੇ ਆਪਣੇ ਉਮੀਦਵਾਰਾਂ ਨੂੰ ਜਿਤਾਇਆ ਹੈ।
ਜੀ ਬਿਲਕੁਲ, ਜੇ ਆਪਾਂ ਇੱਥੇ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ BJP ਵਾਲੀ ਗੇਮ ਖੇਡ ਰਹੀ ਹੈ, ਕਿਉਂਕਿ ਆਪਾਂ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦੇਖਿਆ ਕਈ, ਜੇ ਮਹਾਰਾਸ਼ਟਰ ਦੀ ਗੱਲ ਕਰ ਲਈਏ, ਬਿਹਾਰ ਦੀ ਗੱਲ ਕਰ ਲਈਏ ਜਾਂ ਹੋਰ ਆਪਾਂ ਹਿਮਾਚਲ ਦੀ ਵੀ ਜੇ ਗੱਲ ਕਰ ਲਈਏ, BJP ਜਿਵੇਂ ਗੇਮ ਖੇਡਦੀ ਹੈ ਕਿ ਆਪਾਂ ਜੇਤੂ ਉਮੀਦਵਾਰਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾ ਕੇ ਸਰਕਾਰ ਬਣਾ ਦਿੰਦੇ ਆ। ਉਸੇ ਤਰ੍ਹਾਂ ਹੀ ਦੇਖਣ ਨੂੰ ਮਿਲਿਆ ਕਿ ਜਦੋਂ ਆਮ ਆਦਮੀ ਪਾਰਟੀ ਨੇ jalandhar ਤੋਂ ਜਿੱਤੇ ਹੋਏ ਕਾਉਂਸਲਰਸ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਹਰਾਇਆ, ਤੇ ਉਹਨਾਂ ਬਾਰੇ ਕਿਵੇਂ ਦੇਖ ਰਹੇ ਹੋ ਕਿ ਲੋਕ ਉੱਥੇ ਦੇ ਕੀ ਸੋਚ ਰਹੇ ਨੇ, ਕਿ ਆਪਣੇ ਨੂੰ ਠੱਗਿਆ ਮਹਿਸੂਸ ਕਰਨਗੇ? ਅਸੀਂ ਤਾਂ ਵੋਟ congress ਦੇ ਨਾਮ ਤੇ ਪਾਈ ਸੀ, ਪਰ ਰਾਤ ਨੂੰ ਰਿਜ਼ਲਟ ਆਇਆ ਤੇ ਸਵੇਰੇ ਤੁਸੀਂ ਆਮ ਆਦਮੀ ਪਾਰਟੀ 'ਚ ਇੱਕੋਦਮ ਸ਼ਾਮਲ ਹੋ ਗਏ।
ਬਿਲਕੁਲ ਇਸ ਤਰ੍ਹਾਂ ਹੀ ਲੋਕਾਂ ਦੀ ਜਿਹੜੀ ਸੋਚ ਹੈ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ, ਲੇਕਿਨ ਖਾਸ ਕਰ ਜੇ congress ਪਾਰਟੀ ਹੈ ਇਸ ਮੁੱਦੇ ਨੂੰ ਲੈ ਕੇ ਜਿਹੜਾ ਹਾਈਲਾਈਟ ਕਰ ਰਹੀ ਹੈ ਔਰ ਲੋਕਾਂ ਦੇ ਵਿੱਚ ਜਾ ਕੇ ਇਹ ਵੀ ਸੁਨੇਹਾ ਦੇ ਰਹੀ ਹੈ ਕਿ ਜਿਨ੍ਹਾਂ ਨੂੰ ਤੁਸੀਂ ਜਿਤਾਇਆ ਅੱਜ ਉਹ ਦਲ ਬਦਲ ਕੇ ਦੂਸਰੇ ਪਾਸੇ ਚਲੇ ਗਏ ਨੇ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਰੋਸ ਜ਼ਰੂਰ ਹੈ, ਲੋਕ ਹਜੇ ਸਾਹਮਣੇ ਬੋਲਦੇ ਨਜ਼ਰ ਨਹੀਂ ਆ ਰਹੇ, ਲੇਕਿਨ ਕਿਤੇ ਨਾ ਕਿਤੇ ਲੋਕ ਵੀ ਜਿਹੜੇ ਇਸ ਚੀਜ਼ ਤੋਂ ਨਾਰਾਜ਼ ਨੇ ਔਰ ਉਹਨਾਂ ਦਾ ਵੀ ਇਹੀ ਸੋਚਣਾ ਹੈ ਕਿ ਆਖਿਰ ਜਿਸ ਨੂੰ ਅਸੀਂ ਜਿਤਾਇਆ ਸੀਗਾ ਉਹ ਦੂਸਰੀ ਪਾਰਟੀ 'ਚ ਕਿਉਂ ਚਲਾ ਗਿਆ, ਖਾਸ ਕਰ ਕਿਉਂਕਿ ਆਮ ਆਦਮੀ ਪਾਰਟੀ ਦੇ ਖਿਲਾਫ ਇਲੈਕਸ਼ਨ ਲੜੇ ਆ, ਜਿਹੜੇ ਮੇਨ ਜਿਹੜੇ ਕਹਿ ਸਕਦੇ ਆ ਕਿ ਧੁਰੰਧਰ ਸੀਗੇ ਇਸ mayor ਦੀ ਇਲੈਕਸ਼ਨ ਨੂੰ ਲੈ ਕੇ, ਜਿਹੜੇ ਦੇ ਦਾਅਵੇਦਾਰੀ ਮੰਨੀ ਜਾ ਰਹੀ ਸੀ ਆਮ ਆਦਮੀ ਪਾਰਟੀ ਵੱਲੋਂ, ਤੇ ਉਹ ਸਾਰੇ ਧੁਰੰਧਰ ਹਾਰ ਗਏ ਨੇ, ਲੇਕਿਨ ਜਿਨ੍ਹਾਂ ਨੇ ਹਰਾਇਆ ਹੈ ਉਹ ਆਖਿਰ ਆਮ ਆਦਮੀ ਪਾਰਟੀ 'ਚ ਕਿਉਂ ਗਏ ਨੇ? ਕਿਤੇ ਨਾ ਕਿਤੇ BJP ਵਾਲੀ ਜਿਹੜੀ ਸਟ੍ਰੈਟਜੀ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਇੱਥੇ ਅਪਣਾਈ ਜਾ ਰਹੀ ਹੈ। ਔਰ ਇੱਥੇ ਨਹੀਂ, ਲੁਧਿਆਣੇ ਦੇ ਵਿੱਚ ਵੀ ਜਿਹੜਾ ਇਹ ਸਟ੍ਰੈਟਜੀ ਨੂੰ ਲੈ ਕੇ ਆਮ ਆਦਮੀ ਪਾਰਟੀ ਜੋੜ ਤੋੜ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਉੱਥੇ ਦੇ ਵਿਧਾਇਕਾਂ ਵੱਲੋਂ ਜਿਹੜਾ ਆਮ ਆਦਮੀ ਦੇ ਪਾਰਟੀ ਦੇ ਵਿਧਾਇਕਾਂ ਵੱਲੋਂ ਵੀ ਜਿਹੜਾ ਕਿ ਆਪਣੇ ਹੀ ਜਿਹੜੇ ਪ੍ਰਸ਼ਾਸਨ ਦੇ ਉੱਤੇ ਵੀ ਉਂਗਲ ਉਠਾਈ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪ੍ਰਸ਼ਾਸਨ ਦੀ ਵਜ੍ਹਾ ਨਾਲ ਜਿਹੜਾ ਅਸੀਂ ਨਗਰ ਨਿਗਮ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਮੈਜੋਰਟੀ ਨਹੀਂ ਲਿਆ ਪਾਏ। ਲੁਧਿਆਣੇ ਦੇ ਜਿਹੜੇ ਵਿਧਾਇਕ ਨੇ ਉਹਨਾਂ ਦਾ ਕਹਿਣਾ ਹੈ ਕਿਉਂਕਿ ਜਿਹੜੇ ਗੁਰਪ੍ਰੀਤ ਗੋਗੀ ਅਤੇ ਅਸ਼ੋਕ ਪੱਪੀ, ਇਹਨਾਂ ਨੇ ਉੱਥੇ ਦੇ ਪ੍ਰਸ਼ਾਸਨ ਦੇ ਸਵਾਲ ਉਠਾਏ ਨੇ। ਜੇ ਫਿਲਹਾਲ jalandhar ਦੀ ਗੱਲ ਕਰੀਏ ਤਾਂ jalandhar ਦੇ ਵਿੱਚ ਲੋਕਾਂ 'ਚ ਜ਼ਰੂਰ ਜਿਹੜੀ ਸੋਚ ਬਣੀ ਹੋਈ ਹੈ, ਲੋਕ ਇਹ ਕਹਿ ਰਹੇ ਨੇ ਕਿ ਜਿਨ੍ਹਾਂ ਨੂੰ ਅਸੀਂ ਜਿਤਾਇਆ ਆਖਿਰ ਉਹ ਪਾਰਟੀ ਛੱਡ ਕੇ ਕਿਉਂ ਗਏ? ਕਿਤੇ ਨਾ ਕਿਤੇ ਕਿਉਂਕਿ congress ਤੇ ਆਮ ਆਦਮੀ ਪਾਰਟੀ ਵਿੱਚ ਹੀ ਇਹ ਫਾਈਟ ਦੇਖਣ ਨੂੰ ਮਿਲ ਰਹੀ ਸੀ। ਹਾਲਾਂਕਿ BJP ਨੇ ਜ਼ਰੂਰ ਸੀਟਾਂ ਲਈਆਂ ਨੇ, ਵੋਟ ਬੈਂਕ ਵੀ ਥੋੜਾ ਉਹਨਾਂ ਦਾ ਵਧਿਆ, ਲੇਕਿਨ ਜਿਹੜੀ ਫਾਈਟ ਸੀ ਉਹ congress ਅਤੇ BJP ਦੀ ਸੀ। ਔਰ congress ਵੱਲੋਂ ਪਹਿਲਾਂ ਹੀ ਕਈ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧੇ ਗਏ, ਆਮ ਆਦਮੀ ਪਾਰਟੀ ਦੇ ਆਰੋਪ ਲਗਾਏ ਗਏ ਕਿ ਉਹਨਾਂ ਵੱਲੋਂ ਜਿਹੜਾ ਜੰਮ ਕੇ ਪ੍ਰਸ਼ਾਸਨ ਦਾ ਇਸਤੇਮਾਲ ਹੋ ਰਿਹਾ ਹੈ, ਵੋਟਰਸ ਨੂੰ ਵੀ ਜਿਹੜਾ ਡਰਾਇਆ ਗਿਆ ਔਰ ਖਾਸ ਕਰ ਜਿਹੜੇ ਉਹਨਾਂ ਦੀ ਪਾਰਟੀ ਵੱਲੋਂ ਜਿਹੜੇ ਪਾਰਸ਼ਦ ਦੇ ਚੁਣਾਵ ਲੜ ਰਹੇ ਸੀ ਉਹਨਾਂ ਨੂੰ ਵੀ ਡਰਾਇਆ ਗਿਆ ਸੀਗਾ। ਉਹਨਾਂ ਵੱਲੋਂ ਕਈਆਂ ਦੇ ਤਾਂ ਜਿਹੜੇ ਪੇਪਰ ਸੀ ਉਹ ਵੀ ਵਾਪਸ ਕਰਵਾਏ ਗਏ। ਇਹ ਵੀ ਪਹਿਲਾਂ ਚਰਨਜੀਤ ਸਿੰਘ ਚੰਨੀ ਵੀ ਪ੍ਰੈਸ ਕਾਨਫਰੰਸ ਕਰਕੇ ਕਹਿ ਚੁੱਕੇ ਔਰ ਅੱਜ ਜਿਹੜਾ ਫੇਰ ਪ੍ਰੈਸ ਕਾਨਫਰੰਸ ਕਰਕੇ ਪ੍ਰਗਟ ਸਿੰਘ ਉਹਨਾਂ ਨੇ ਦੁਬਾਰਾ ਨਿਸ਼ਾਨਾ ਸਾਧਿਆ ਕਿ ਜਿਹੜਾ ਸਪਲੀਮੈਂਟਰੀ ਵੋਟਰ ਲਿਸਟ ਹੈ ਉਹਦੇ ਵਿੱਚ ਨਾ ਨੰਬਰ ਤੇ ਨਾ ਹੀ ਜਿਹੜੀ ਵੋਟਰ ਦੀ ਫੋਟੋ ਸੀਗੀ, ਤੇ ਕਿਤੇ ਨਾ ਕਿਤੇ ਜਿਹੜੀ ਪੂਰੀ ਧਾਂਦਲੀ ਕੀਤੀ ਗਈ ਹੈ ਔਰ ਆਪਣੇ ਉਮੀਦਵਾਰਾਂ ਨੂੰ ਆਮ ਆਦਮੀ ਪਾਰਟੀ ਨੇ ਜਿਤਵਾਇਆ ਹੈ।
ਬਿਲਕੁਲ ਬਿਲਕੁਲ। ਸੋ ਜੀ ਗੌਰਵ ਜੀ, ਆਪਾਂ jalandhar ਦੀ ਆਪਾਂ ਗੱਲ ਕਰ ਰਹੇ ਸੀਗੇ, jalandhar ਦੇ ਵਿੱਚ ਕੀ ਮੁੱਦੇ ਕੀ ਰਹੇ ਜਿਨ੍ਹਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਵੋਟਾਂ ਪਈਆਂ? ਕਿ ਪਿਛਲੇ ਸਾਲ, ਪਿਛਲੇ 5 ਸਾਲ ਜਦੋਂ congress ਦੀ ਸਰਕਾਰ ਸੀ, congress ਦੇ mayor ਸੀ, ਕਿ ਉਹਨਾਂ ਦਾ ਉਹ ਹਾਰ ਗਏ, ਉਹ ਆਮ ਆਦਮੀ ਪਾਰਟੀ 'ਚ ਜਾ ਕੇ ਹਾਰ ਗਏ, ਤੇ ਹੁਣ ਜਿਹੜੇ ਜਿੱਤੇ ਆ congress ਦੇ ਉਹ ਵੀ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ। ਕੀ ਤੁਹਾਨੂੰ ਲੱਗਦਾ ਕਿ ਜਿਹੜੀਆਂ ਵੋਟਾਂ ਪਈਆਂ ਉਹਦੇ 'ਚ ਆਮ ਆਦਮੀ ਪਾਰਟੀ ਨੂੰ ਪਹਿਲਾਂ ਤਾਂ ਪੂਰੀ ਬਹੁਮਤ ਨਹੀਂ ਮਿਲੀ ਤੇ congress ਨੂੰ ਵੀ ਨਹੀਂ ਮਿਲੀ, ਕੀ ਲੱਗਦਾ ਕਿ ਕਿੱਥੇ ਕਮੀ ਕਿੱਥੇ ਰਹਿ ਗਈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਕੀਤੇ ਉਹਨਾਂ ਦੇ ਉੱਤੇ ਲੋਕਾਂ ਨੇ ਮੋਹਰ ਨਹੀਂ ਲਗਾਈ, ਕਿ ਜਿਹੜਾ ਇੱਕ ਪਾਸੇ ਬਹੁਮਤ ਨਾ ਹੀ ਮਿਲੀ?
ਜੇ ਗੱਲ ਕੀਤੀ ਜਾਵੇ, ਕਿਉਂਕਿ ਪਿਛਲੇ ਜਦੋਂ 5 ਸਾਲ congress ਸਰਕਾਰ ਰਹੀ ਹੈ, mayor ਵੀ ਉਹਨਾਂ ਦੇ ਰਹੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਇਲੈਕਸ਼ਨ ਲੜੇ ਸੀ, ਤੇ ਆਪਣੇ ਹੀ Punjab Tak ਤੇ ਜਿਹੜਾ ਪ੍ਰਗਟ ਸਿੰਘ ਵੱਲੋਂ ਜਿਹੜਾ ਇੰਟਰਵਿਊ ਦਿੱਤਾ ਗਿਆ ਸੀ ਔਰ ਉਹਨਾਂ ਨੇ ਸਿੱਧਾ ਹੀ ਨਿਸ਼ਾਨਾ ਸਾਧਿਆ ਸੀ ਕਿ congress ਦੀ ਜਿਹੜੀ congress ਅਤੇ ਲੋਕਾਂ ਨੂੰ ਦਬਾਉਣ ਵਾਲਾ ਜਿਹੜਾ ਸਾਡਾ mayor ਸੀਗਾ ਜਗਦੀਸ਼ ਰਾਜਾ, ਜਿਹੜਾ ਆਮ ਆਦਮੀ ਪਾਰਟੀ ਸ਼ਾਮਿਲ ਹੋਇਆ, ਉਹਨਾਂ ਜੰਮ ਕੇ ਉੱਤੇ ਬੋਲਿਆ ਸੀਗਾ ਔਰ ਕਿਹਾ ਸੀ ਕਿ ਉਹਦਾ ਕੋਈ ਵੀ ਕੰਮਕਾਜ ਨਹੀਂ ਕੀਤਾ ਗਿਆ, ਤੇ ਕਿਤੇ ਨਾ ਕਿਤੇ ਜਿਹੜਾ ਜਗਦੀਸ਼ ਰਾਜਾ ਤੋਂ ਤਾਂ ਜਿਹੜੇ ਲੋਕ ਨਾਰਾਜ਼ ਸੀਗੇ ਤਾਂ ਹੀ ਉਹਨਾਂ ਨੂੰ ਇਸ ਵਾਰ ਵੋਟ ਨਹੀਂ ਪਾਈ ਗਈ। ਔਰ ਦੂਸਰਾ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੇ ਕਾਰਨ ਇਹ ਵੀ ਨੇ ਜਿਹੜੇ ਪਾਰਸ਼ਦ ਚੁਣਾਵ ਜਿੱਤ ਕੇ ਗਏ ਨੇ ਕਿ ਕਿਉਂਕਿ ਸਰਕਾਰ ਅਜੇ ਉਹਨਾਂ ਦੀ ਹੈ, 2 ਸਾਲ ਪਏ ਨੇ, 27 ਚ ਇਲੈਕਸ਼ਨ ਹੋਣੇ ਨੇ, ਲੇਕਿਨ ਸਰਕਾਰ ਹੈ, ਅਗਰ ਸਰਕਾਰ ਦੇ ਵਿੱਚ ਹੀ ਰਹਿ ਕੇ ਉਹ ਕੰਮ ਕੁਮ ਕਰਾ ਪਾਉਣਗੇ ਤਾਂ ਹੀ ਲੋਕਾਂ ਦੇ ਕੰਮ ਹੋਣਗੇ। ਕਿਉਂਕਿ ਆਪਾਂ ਇੰਟਰਵਿਊ ਦੇ ਵਿੱਚ ਜਿਨ੍ਹਾਂ ਨੇ ਰਾਜਨ ਅੰਗੁਰਾਲ ਨੂੰ ਹਰਾਇਆ ਸੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਿਤਵਾਇਆ ਹੈ ਔਰ ਉਹਨਾਂ ਨੇ ਪਿਛਲੇ 3 ਸਾਲਾਂ ਤੋਂ ਕੰਮਕਾਰ ਵੀ ਕੀਤੇ ਨੇ, ਤੇ ਕਿਤੇ ਨਾ ਕਿਤੇ ਕਈ ਇਲਾਕਿਆਂ 'ਚ ਕੰਮਕਾਰ ਹੋਏ ਨੇ ਜਿਹਦੇ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਹੈ ਉਹਨਾਂ ਨੂੰ ਜਿਤਾਇਆ ਤੇ ਕਿਤੇ ਨਾ ਕਿਤੇ congress ਨੂੰ ਜਿਤਾਇਆ। ਉਹ ਇਸ ਕਰਕੇ ਕਿ ਜਿੱਥੇ ਜਿੱਥੇ ਕੰਮ ਨਹੀਂ ਹੋ ਪਾਏ ਉੱਥੇ congress ਦੇ ਕੈਂਡੀਡੇਟ ਜਿੱਤਦੇ ਨਜ਼ਰ ਆਏ ਨੇ।
ਬਿਲਕੁਲ। ਸੋ ਆਮ ਜਨਤਾ ਦੇ ਮੁੱਦੇ ਕੀ ਸਮਝਦੇ ਹੋ ਕਿ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਥੱਲੇ ਉਤਰ ਰਹੀ ਹੈ, ਕਿ ਉਹ ਜਿਹੜੇ ਕੌਂਸਲਰ ਜਿੱਤੇ ਹੋਏ ਉਹ ਉਹਨਾਂ ਵੱਲ ਆ ਰਹੇ ਨੇ? ਕੀ ਸਮਝ ਰਹੇ ਹੋ ਕੀ ਹੋ ਸਕਦਾ ਇਹਦੇ ਚ, ਕੀ ਮੁੱਦਿਆਂ ਦੀ ਕੀ ਰਾਜਨੀਤੀ ਹੋ ਸਕਦੀ ਹੈ?
ਬਿਲਕੁਲ, ਲੋਕਾਂ ਦੇ ਜਿਹੜੇ ਛੋਟੇ-ਛੋਟੇ ਮੁੱਦੇ ਹੁੰਦੇ ਨੇ ਜਾਂ ਸੀਵਰੇਜ ਦਾ ਮੁੱਦਾ ਹੁੰਦਾ ਹੈ, ਸੜਕਾਂ ਦਾ ਮੁੱਦਾ ਹੁੰਦਾ ਹੈ, ਜਿਹੜੇ ਉਹਨਾਂ ਦੇ ਕੂੜੇ ਦਾ ਖਾਸ ਕਰ ਡੰਪ ਦਾ ਮੁੱਦਾ ਕਾਫੀ jalandhar 'ਚ ਚੱਲਦਾ ਰਿਹਾ ਹੈ। ਕੂੜੇ ਨੂੰ ਲੈ ਕੇ ਰਾਜਨੀਤੀ ਵੀ ਬੜੀ ਹੋਈ ਹੈ, ਕੂੜੇ ਨੂੰ ਲੈ ਕੇ ਪ੍ਰੋਟੈਸਟ ਵੀ ਬੜੇ ਕੀਤੇ ਗਏ ਸੀ congress ਵੱਲੋਂ। ਸੋ ਏਦਾਂ ਦੇ ਕਈ ਮੁੱਦੇ ਨੇ ਜਿਨ੍ਹਾਂ ਨੇ ਕਰਕੇ ਲੋਕ ਚਾਹੁੰਦੇ ਨੇ ਕਿ ਇਹ ਮੁੱਦਿਆਂ ਨੂੰ ਜਲਦ ਹੱਲ ਕੀਤਾ ਜਾਵੇ, ਤੇ ਲੋਕਾਂ ਨੇ ਇਸ ਵਾਰ ਕਿਤੇ ਨਾ ਕਿਤੇ ਕੈਂਡੀਡੇਟ ਨੂੰ ਜਿਤਾਇਆ ਹੈ, ਕਿਉਂਕਿ ਜਿਹੜੇ ਜਿਹੜੇ ਕੈਂਡੀਡੇਟ ਪਸੰਦ ਸੀਗੇ, ਚਾਹੇ ਉਹ ਆਮ ਆਦਮੀ ਤੋਂ, ਚਾਹੇ congress, ਚਾਹੇ bjp, ਉਹਨਾਂ ਨੇ ਆਪਣੇ ਕੈਂਡੀਡੇਟਸ ਨੂੰ ਜਿਤਾਇਆ। ਹਾਲਾਂਕਿ ਕੈਂਡੀਡੇਟ ਜਿੱਤ ਕੇ ਅਗਰ ਸਰਕਾਰ 'ਚ ਜਾਂਦੇ ਨੇ ਜਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਕੋਲ ਸੀਟਾਂ ਜ਼ਿਆਦਾ ਨੇ ਤੇ ਉੱਥੇ ਕੋਈ ਅਗਰ ਉਹ ਨਾ ਜਾਂਦੇ ਕੋਈ ਹੋਰ ਚਲੇ ਜਾਂਦਾ, ਕਿਉਂਕਿ ਜੋੜ ਤੋੜ ਦੀ ਰਾਜਨੀਤੀ ਤਾਂ ਸ਼ੁਰੂ ਹੋ ਚੁੱਕੀ ਸੀਗੀ ਪਹਿਲਾਂ ਹੀ ਕਿ ਜਦੋਂ 38 ਸੀਟਾਂ ਆਈਆਂ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਪਹਿਲਾ ਜਿਹੜਾ ਚੁਣਾਵ ਸੀਗਾ ਨਗਰ ਨਿਗਮ ਦਾ, ਤੇ ਉਹ ਨਹੀਂ ਚਾਹੁੰਦੇ ਕਿ ਜਿਹੜਾ ਅਸੀਂ ਇਹ ਚੁਣਾਵ ਨੂੰ ਕਿਸੇ ਪਾਸਿਓਂ ਵੀ ਪਿੱਛੇ ਨੂੰ ਜਾਈਏ ਔਰ ਇਸੇ ਕਰਕੇ ਔਰ ਉਹ ਆਪਣਾ mayor ਬਣਾਉਣਾ ਚਾਹੁੰਦੇ ਨੇ ਤੇ ਲੋਕਾਂ 'ਚ ਵੀ ਜਿਹੜਾ ਵਿਸ਼ਵਾਸ ਜਗਾਉਣਾ ਚਾਹੁੰਦੇ ਨੇ ਕਿ ਅਸੀਂ ਜਿਹੜਾ ਸਾਡੀ ਸਰਕਾਰ ਸੀ, ਸਾਡੇ ਹੀ ਜਿਹੜੇ mayor ਬਣੇ ਨੇ ਤੇ ਹੁਣ ਅਸੀਂ ਲੋਕਾਂ ਦੇ ਕੰਮ ਕਰਾਵਾਂਗੇ। ਹਾਲਾਂਕਿ ਅਜੇ mayor ਕੌਣ ਬਣਦਾ ਇਹ ਵੀ ਨਹੀਂ ਪਤਾ ਔਰ mayor ਬਣ ਕੇ ਸ਼ਹਿਰ ਦੇ ਕੰਮਕਾਰ ਕਿਵੇਂ ਦੇ ਹੋਣਗੇ, 2 ਸਾਲਾਂ ਦੇ ਵਿੱਚ ਕੀ ਸੁਧਾਰ ਹੋਵੇਗਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ।
ਬਿਲਕੁਲ, ਜਿਵੇਂ ਲੱਗ ਰਿਹਾ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ, ਮਤਲਬ ਤੁਸੀਂ ਦੇਖੋ ਕਿ ਰਾਤ ਨੂੰ ਰਿਜ਼ਲਟ ਆਇਆ, ਉਹ ਉਹਨਾਂ ਨੇ congress ਦੇ ਉਮੀਦਵਾਰਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ mayor ਦੀ ਰੇਸ 'ਚ ਸੀਗੇ ਜਗਦੀਸ਼ ਰਾਜਾ ਨੂੰ ਹਰਾ ਦਿੱਤਾ। ਇੱਕ ਬੜਾ ਵੱਡਾ ਉਹਨਾਂ ਦਾ jalandhar ਦੇ ਵਿੱਚ ਨਾਮ ਬਣਿਆ ਕਿ ਲੋ ਜੀ, ਜਗਦੀਸ਼ ਰਾਜਾ ਨੂੰ ਹਰਾਤਾ, ਤੇ ਅਗਲੇ ਦਿਨ ਹੀ ਆਮ ਆਦਮੀ ਪਾਰਟੀ 'ਚ ਚਲੇ ਗਏ। ਕੀ mayor ਦਾ ਲਾਲਚ ਹੋ ਸਕਦਾ ਹੈ ਜਾਂ ਫਿਰ ਕੋਈ ਡਰ ਹੋ ਸਕਦਾ ਹੈ ਕਿ ਸਰਕਾਰ ਹੈਗੀ ਹੈ, ਕਿ ਇਹਨਾਂ ਚੀਜ਼ਾਂ ਨੂੰ ਵੀ ਕਿਤੇ ਨੋਟਿਸ ਕਰ ਰਹੇ ਨੇ ਲੋਕ? ਤੁਹਾਨੂੰ ਲੱਗਦਾ ਹੈ ਕਿ ਹਾਂ ਵੀ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਹਾਂ ਵੀ ਤੁਹਾਨੂੰ ਅਸੀਂ mayor ਬਣਾ ਦਾਂਗੇ, ਸਾਡਾ ਤਾਂ mayor ਕੈਂਡੀਡੇਟ ਹਾਰ ਗਿਆ?
ਬਿਲਕੁਲ ਹੋ ਸਕਦਾ ਹੈ, ਕਿਉਂਕਿ ਰਾਜਨੀਤੀ 'ਚ ਬਹੁਤ ਛੋਟੇ ਮੋਟੇ ਵੱਡੇ ਖੇਲ ਹੁੰਦੇ ਨੇ ਤੇ ਕਈ ਲਾਲਚ ਵੀ ਦਿੱਤੇ ਜਾਂਦੇ ਨੇ। ਉਹ ਲਾਲਚ ਦਿੱਤਾ ਵੀ ਗਿਆ ਹੋਏਗਾ, ਇਸੇ ਕਰਕੇ ਸ਼ਾਇਦ ਉਹ congress ਤੋਂ ਜਿੱਤ ਕੇ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ। ਏਦਾਂ ਦੇ ਕਈ ਲਾਲਚ ਤਾਂ ਕਈਆਂ ਨੂੰ ਦਿੱਤੇ ਵੀ ਜਾਂਦੇ ਨੇ, ਕਿਉਂਕਿ ਜਦੋਂ ਵੀ ਚੁਣਾਵ ਆਉਂਦੇ ਨੇ ਤੇ ਆਫਰ ਜ਼ਰੂਰ ਦਿੱਤੇ ਜਾਂਦੇ ਨੇ। ਕਿਤੇ ਨਾ ਕਿਤੇ ਡਰ ਵੀ ਹੁੰਦਾ ਆ ਔਰ ਡਰ ਵੀ ਇਸ ਕਹਿ ਸਕਦੇ ਕਿ ਉਹਨਾਂ ਨੂੰ ਹੁੰਦਾ ਜਿਹੜੇ ਚੁਣਾਵ ਜਾਂ ਤਾਂ ਖੜੇ ਹੁੰਦੇ ਨੇ, ਜਿਨ੍ਹਾਂ ਦੇ ਪੇਪਰ ਵਾਪਸ ਜਿਵੇਂ ਪਿੱਛੇ ਆਪਾਂ ਦੇਖਿਆ ਹੋ ਗਏ ਸੀਗੇ ਤੇ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਸਰਕਾਰ ਦੇ ਖਿਲਾਫ ਹੀ ਕਿ ਸਰਕਾਰ ਦੇ ਬੰਦੇ ਜਿਹੜੇ ਜਾ ਕੇ ਉੱਥੇ ਡਰਾਉਂਦੇ ਨੇ ਤੇ congress ਦੇ ਕੈਂਡੀਡੇਟ ਪੇਪਰ ਵਾਪਸ ਕਰ ਦਿੰਦੇ ਨੇ। ਇਹ ਤਾਂ ਡਰ ਪਹਿਲਾਂ ਦਾ ਹੁੰਦਾ, ਲੇਕਿਨ ਜਦੋਂ ਜਿੱਤਣ ਦੇ ਬਾਅਦ ਤਾਂ ਬਿਲਕੁਲ ਆਫਰ ਹੀ ਜਾਂਦੀ ਹੈ ਕਿ ਜਾਂ ਉਹਨਾਂ ਨੂੰ ਕੋਈ ਵੱਡੀ ਆਫਰ ਦੇ ਸਕਦੇ ਨੇ ਜਾਂ ਕੋਈ ਪਾਰਟੀ ਦੇ ਵਿੱਚੋਂ ਕੋਈ ਉਹਨਾਂ ਨੂੰ ਕੋਈ ਸੀਟ ਦੇਣ ਦਾ ਉਹਨਾਂ ਨੂੰ ਐਲਾਨ ਕੀਤਾ ਗਿਆ ਹੋਵੇ ਜਾਂ ਜੋ ਵੀ ਗੱਲਬਾਤ ਇਹ ਤਾਂ ਖੁੱਲ ਕੇ ਸਾਹਮਣੇ ਨਹੀਂ ਆਈ ਹੈ ਨਾ। ਪਰ ਇਹ ਹੈ ਕਿ ਆਫਰ ਜ਼ਰੂਰ ਗਈਆਂ ਹੋਣੀਆਂ, ਇਸੇ ਕਰਕੇ ਜਿਹੜਾ ਪਾਰਟੀ ਦੇ ਕੈਂਡੀਡੇਟ ਜਿੱਤ ਕੇ ਵੀ ਜਿਹੜਾ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਨੇ, ਤਾਂ ਹੀ ਉਹਨਾਂ ਦਾ ਜਿਹੜਾ mayor ਨੂੰ ਲੈ ਕੇ ਅਜੇ ਵੀ ਜਿਹੜਾ ਇਹੀ ਦੇਖਿਆ ਜਾ ਰਿਹਾ ਕਿ ਆਖਿਰ mayor ਕੌਣ ਬਣੇਗਾ। ਹੋ ਸਕਦਾ ਕਿ ਜਿਨ੍ਹਾਂ ਨੂੰ ਆਫਰ ਦਿੱਤੀ ਉਹਨਾਂ ਨੂੰ ਸ਼ਾਇਦ ਸੀਨੀਅਰ ਡਿਪਟੀ mayor ਬਣਾ ਦੇਣ, ਡਿਪਟੀ mayor ਬਣਾ ਦੇਣ, ਏਦਾਂ ਦੇ ਕਈ ਆਫਰ ਜਿਹੜਾ ਮਿਲ ਸਕਦੇ ਨੇ।
ਪਰ ਗੌਰਵ ਜੀ, ਕਿਵੇਂ ਦੇਖ ਰਹੇ ਹੋ, ਸੱਤਾ 'ਚ ਸਰਕਾਰ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦਾ ਕਿਸੇ ਵੀ ਸ਼ਹਿਰ ਦੇ ਵਿੱਚ ਇੱਕ ਤਰਫਾ ਨਾ ਜਿੱਤਣਾ, ਸ਼ਾਇਦ ਇਹ ਸਿਰਫ ਪਟਿਆਲਾ ਨੂੰ ਜੇ ਆਪਾਂ ਛੱਡ ਦਈਏ, ਕਿਉਂਕਿ ਪਟਿਆਲਾ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਟੇ ਵੀ ਲੱਗ ਚੁੱਕੀ ਹੋਈ ਹੈ ਤੇ ਉੱਥੇ ਦੀਆਂ ਤਸਵੀਰਾਂ ਵੀ ਅਸੀਂ ਦੇਖੀਆਂ, ਸਾਰਾ ਕੁਝ ਸੱਚ ਲੋਕਾਂ ਦੇ ਸਾਹਮਣੇ ਹੈ। ਪਰ ਅੰਮ੍ਰਿਤਸਰ ਦੀ ਗੱਲ ਕਰ ਲਈਏ, jalandhar ਦੀ ਗੱਲ ਕਰ ਲਈਏ, ਲੁਧਿਆਣਾ ਦੀ ਗੱਲ ਕਰ ਲਈਏ, ਕਿਤੇ ਵੀ ਇੱਕ ਤਰਫਾ ਆਮ ਆਦਮੀ ਪਾਰਟੀ ਦਾ mayor ਬਣਦਾ ਨਹੀਂ ਦਿਖਾਈ ਦੇ ਰਿਹਾ। ਹਰ ਜਗ੍ਹਾ ਜੋੜ ਤੋੜੀ ਕੀਤੀ ਜਾ ਰਹੀ ਹੈ। ਕਿਵੇਂ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਦੀ ਵਰਕਿੰਗ ਕਿਵੇਂ ਦੀ ਤੁਸੀਂ ਦੇਖ ਰਹੇ ਹੋ?
ਬਿਲਕੁਲ, ਜੋ ਵਾਅਦੇ ਕਰਕੇ ਆਮ ਆਦਮੀ ਪਾਰਟੀ ਆਈ ਸੀ, ਅਜੇ ਕਿ ਉਹ ਵਾਅਦੇ ਜ਼ਰੂਰ ਗਿਣਾਉਂਦੇ ਨੇ, ਫਿਰ ਸਮਾਂ ਵੀ ਮੰਗਦੇ ਨੇ ਕਿ ਕਈ ਵਾਅਦੇ ਜਿਹੜੇ ਪੂਰੇ ਨਹੀਂ ਕਰ ਪਾਈ ਇਹ ਸਰਕਾਰ ਉਹਨਾਂ ਦੀ, ਤੇ ਕਿਤੇ ਨਾ ਕਿਤੇ ਲੋਕ ਵੀ ਜਿਹੜੇ ਨਾਰਾਜ਼ ਨੇ। ਖਾਸ ਕਰ ਅਗਰ ਮਹਿਲਾਵਾਂ ਦੀ ਗੱਲ ਕੀਤੀ, 1000 ਰੁਪਏ ਵਾਲਾ ਜਿਹੜਾ ਮੁੱਦਾ ਕਾਫੀ ਹਜੇ ਤੱਕ ਐਮਪੀ ਇਲੈਕਸ਼ਨ ਤੋਂ ਲੈ ਕੇ ਹਜੇ ਤੱਕ ਚੱਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਹੁਣ ਦਿੱਲੀ ਵੀ ਵਿਧਾਨ ਸਭਾ ਚੋਣਾਂ ਨੇ, ਉੱਥੇ ਵੀ ਇਸ ਮੁੱਦੇ ਨੂੰ ਗਰਮਾਇਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਔਰਤਾਂ ਨੂੰ ਕਿਹਾ ਸੀਗਾ ਕਿ 1000 ਰੁਪਏ ਦਿੱਤਾ ਜਾਵੇਗਾ, ਹਾਲਾਂਕਿ ਉਹਨਾਂ ਵੱਲੋਂ 1100 ਰੁਪਇਆ ਦੇਣ ਦੀ ਸ਼ੁਰੂਆਤ ਦੀ ਵੀ ਗੱਲ ਕੀਤੀ ਗਈ ਸੀ ਕਿ ਜਲਦ ਸ਼ੁਰੂ ਹੋਏਗਾ, ਲੇਕਿਨ ਏਦਾਂ ਦੀ ਕੋਈ ਚੀਜ਼ ਹੁੰਦੀ ਨਜ਼ਰ ਨਹੀਂ ਆਈ। ਔਰ ਕਿਤੇ ਨਾ ਕਿਤੇ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਵੀ ਲੋਕ ਥੋੜੇ ਨਾਰਾਜ਼ ਨੇ, ਕਿਉਂਕਿ ਸਿਚੁਏਸ਼ਨ ਜਿਹੜੀ ਵਿਗੜਦੀ ਜਾ ਰਹੀ ਹੈ ਪੰਜਾਬ ਦੇ ਵਿੱਚ। ਰੋਜ਼ ਕਿਤੇ ਨਾ ਕਿਤੇ ਜਿਹੜਾ ਫਿਰੌਤੀ ਹੁੰਦੀ ਹੈ, ਲੁੱਟ ਖੋਹ ਹੁੰਦੀ ਹੈ, ਕਈ ਤਸਵੀਰਾਂ ਸਾਹਮਣੇ ਆਉਂਦੀਆਂ ਰੋਜ਼ ਦੇ ਰੋਜ਼, ਕਈ ਸੀਸੀਟੀਵੀ ਵੀ ਸਾਹਮਣੇ ਆਉਂਦੇ ਨੇ ਕਿ ਕਿਤੇ ਨਾ ਕਿਤੇ ਲੁੱਟ ਖੋਹ ਹੋ ਗਈ ਹੈ ਜਾਂ ਫਿਰ ਕਿਤੇ ਨਾ ਕਿਤੇ ਮਰਡਰ ਹੋ ਜਾਂਦਾ ਹੈ ਜਾਂ ਫਿਰ ਜਿਹੜੀ ਵੱਡੀ ਅਪਰਾਧਿਕ ਘਟਨਾਵਾਂ ਉਹ ਹੁੰਦੀਆਂ ਨੇ। ਸੋ ਲੋਕ ਕੁੱਲ ਮਿਲਾ ਕੇ ਕਿ ਕਈ ਏਦਾਂ ਦੇ ਮੁੱਦੇ ਨੇ ਜਿੱਥੇ ਅੰਕੁਸ਼ ਲਗਾਉਣਾ ਚਾਹੀਦਾ ਸੀ, ਉੱਥੇ ਨਹੀਂ ਲੱਗਿਆ ਔਰ ਇਹ ਨਾਰਾਜ਼ਗੀ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦੀ। ਇਸੇ ਕਰਕੇ ਸ਼ਾਇਦ ਇਹ ਚਾਹੇ ਅੰਮ੍ਰਿਤਸਰ, jalandhar ਜਾਂ ਲੁਧਿਆਣਾ ਤੁਸੀਂ ਲਾ ਲਓ ਕਿ ਉੱਥੇ ਹਜੇ ਤੱਕ ਜਿਹੜਾ
ਮਤਲਬ ਕਈ ਵਾਰੀ ਐਵੇਂ ਲੱਗਦਾ ਹੈ ਕਿ ਲੋਕ ਕਨਫਿਊਜ਼ ਨੇ, ਜਿਵੇਂ ਆਪਣੀਆਂ ਗਰੰਟੀਆਂ ਗਿਣਾਉਂਦੇ ਨੇ ਲੋਕ ਉਧਰ ਨੂੰ ਵੀ ਕਨਫਿਊਜ਼ ਹੁੰਦੇ ਨੇ, ਜਦੋਂ ਅਸਲੀ ਹਾਲਾਤ ਦੇਖਦੇ ਉਧਰ ਵੀ ਕਨਫਿਊਜ਼ ਹੋ ਜਾਂਦੇ ਨੇ, ਜਿਸ ਕਾਰਨ ਇੱਕ ਤਰਫਾ ਕੋਈ ਫੈਸਲਾ ਹੋ ਹੀ ਨਹੀਂ ਪਾ ਰਿਹਾ ਲੋਕਾਂ ਕੋਲ ਵੀ, ਤੇ ਜਾਂ ਜੇ ਕਰਦੇ ਨੇ ਤੇ ਉਹ ਸਵੇਰੇ ਉੱਠ ਕੇ ਆਮ ਆਦਮੀ ਪਾਰਟੀ 'ਚ ਚਲੇ ਜਾਂਦਾ।
ਬਿਲਕੁਲ, ਇਹ ਚੀਜ਼ਾਂ ਵੀ ਜਿਹੜੀਆਂ ਲੋਕਾਂ ਨੇ ਕਾਫੀ ਨੋਟ ਕੀਤੀ ਹੈ ਕਿ ਜਿਹੜੀ ਗਰੰਟੀ ਜ਼ਰੂਰ ਦਿੱਤੀ ਜਾਂਦੀ ਹੈ, ਲੇਕਿਨ ਐਕਚੁਅਲ 'ਚ ਪਿਕਚਰ ਜਿਹੜੀ ਹੈਗੀ ਹੈ ਉਹ ਕੁਝ ਅਲੱਗ ਹੀ ਨਜ਼ਰ ਆਉਂਦੀ ਹੈ, ਉਹਦੇ ਮਾਇਨੇ ਕੁਝ ਅਲੱਗ ਨਜ਼ਰ ਆਉਂਦੇ ਨੇ। ਸੋ ਲੋਕ ਕਿਤੇ ਨਾ ਕਿਤੇ ਕਨਫਿਊਜ਼ ਜ਼ਰੂਰ ਰਹਿੰਦੇ ਨੇ ਕਿ ਆਖਿਰ ਉਹ ਸੋਚਦੇ ਨੇ ਕਿ ਇਹ ਚੀਜ਼ ਹੋ ਪਾਏਗੀ ਜਾਂ ਨਹੀਂ ਹੋ ਪਾਏਗੀ, ਜਿਹੜੀ ਗਰੰਟੀਆਂ ਦਿੱਤੀਆਂ ਉਹ ਪੂਰੀਆਂ ਹੋ ਪਾਉਣਗੀਆਂ, ਨਹੀਂ ਹੋ ਪਾਉਣਗੀਆਂ, ਕਿਉਂਕਿ ਹੁਣ 25 ਦੇ 26 ਰਹਿ ਗਏ, 27 ਦੇ ਵਿੱਚ ਫਿਰ ਇਲੈਕਸ਼ਨ ਹੈਗੇ ਨੇ ਤੇ ਜਿਹੜਾ ਬਾਕੀ ਰਾਜਨੀਤਿਕ ਪਾਰਟੀਆਂ ਨੂੰ, ਵਿਪਕਸ਼ ਨੂੰ ਮੁੱਦਾ ਮਿਲਦਾ ਹੈ, ਅਗਰ ਵਿਪਕਸ਼ ਇਸ ਮੁੱਦਿਆਂ ਨੂੰ ਉਛਾਲਦਾ ਵੀ ਹੈ ਕਿ ਕੋਈ ਗਰੰਟੀ ਪੂਰੀ ਨਹੀਂ ਕਰ ਪਾਈ ਸਰਕਾਰ ਜਾਂ ਜੋ ਜੋ ਗਰੰਟੀਆਂ ਦਿੱਤੀਆਂ ਸੀ ਉਹਨਾਂ ਤੇ ਖਰੀ ਨਹੀਂ ਉਤਰ ਪਾਈ। ਸੋ ਲੋਕਾਂ 'ਚ ਇੱਕ ਅਗਰ ਪੋਜ਼ਿਟਿਵ ਮੈਸੇਜ ਸਰਕਾਰ ਦੇਣ ਦੀ ਕੋਸ਼ਿਸ਼ ਕਰਦੀ ਹੈ, ਦੂਸਰੇ ਪਾਸੇ ਵਿਪਕਸ਼ ਜਿਹੜਾ ਨੈਗੇਟਿਵ ਮੈਸੇਜ ਦੇਣ ਦੀ ਕੋਸ਼ਿਸ਼ ਕਰਦਾ। ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹ ਇਸ ਚੀਜ਼ ਨੂੰ ਕਨਫਿਊਜ਼ਿੰਗ ਨੂੰ ਲੈ ਕੇ ਚੱਲਦੇ ਨੇ ਕਿ ਗਰੰਟੀ ਜਿਹੜੀਆਂ ਬੋਲੀਆਂ ਗਈਆਂ ਸਰਕਾਰ ਵੱਲੋਂ, ਉਹਨਾਂ ਦੀ ਪਿਕਚਰ ਐਕਚੁਅਲ 'ਚ ਕਿਉਂ ਨਹੀਂ ਸਾਹਮਣੇ ਆ ਪਾ ਰਹੀ ਹੈ ਜਾਂ ਜੋ ਪਿਕਚਰ ਅਗਰ ਨਜ਼ਰ ਆ ਰਹੀ ਹੈ ਉਹ ਤੇ ਉਲਟ ਕਿਉਂ ਨਜ਼ਰ ਆ ਰਹੀ ਹੈ। ਇਹ ਦੋਨੋਂ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਹੈ।
ਬਿਲਕੁਲ ਬਿਲਕੁਲ, ਸ਼ੁਕਰੀਆ ਸਾਰੀ ਜਾਣਕਾਰੀ ਦੇਣ ਲਈ ਦਵਿੰਦਰ ਜੀ jalandhar ਦੇ ਹਾਲਾਤਾਂ ਦੇ ਉੱਤੇ। ਤੇ ਹੁਣ ਲੋਕਾਂ ਦਾ ਫੈਸਲਾ ਹੋਵੇਗਾ ਕਿ ਲੋਕ ਕਿਹਨੂੰ ਚੁਣਦੇ ਨੇ ਤੇ ਲੋਕਾਂ ਨੇ ਜਿਹੜੇ ਚੁਣੇ ਸੀ ਹੁਣ ਉਹਨੂੰ ਦੇਖ ਕੇ ਖੁਸ਼ ਹੁੰਦੇ ਨੇ ਜਾਂ ਨਹੀਂ ਹੁੰਦੇ ਨੇ, ਕਿਉਂਕਿ ਹੁਣ ਤਾਂ ਉਹ ਜਿੱਤ ਚੁੱਕੇ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਕਿਵੇਂ ਦਾ ਆਪਣਾ mayor ਕਿਵੇਂ ਦਾ ਬਣਾ ਪਾਉਂਦੀ ਹੈ ਜਾਂ ਫਿਰ ਨਹੀਂ ਬਣਾ ਪਾਉਂਦੀ। ਸ਼ੁਕਰੀਆ ਸਾਰੀ ਜਾਣਕਾਰੀ ਦੇਣ ਲਈ। ਸੋ ਇਹ ਸਨ ਸਾਡੇ ਨਾਲ jalandhar ਤੋਂ ਦਵਿੰਦਰ ਕੁਮਾਰ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਕਿ ਆਮ ਆਦਮੀ ਪਾਰਟੀ ਕਿਵੇਂ ਦੀ ਗੇਮ ਖੇਲ ਰਹੀ ਹੈ ਤੇ ਉਹ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਗੇਮ ਲੱਗ ਰਹੀ ਹੈ ਜਿਵੇਂ BJP ਆਪਣੀ ਸਟ੍ਰੈਟਜੀ ਅਪਣਾਉਂਦੀ ਹੈ, ਜੋੜ ਤੋੜ ਦੀ ਰਾਜਨੀਤੀ ਤੇ ਲੋਕਾਂ ਉਮੀਦਵਾਰਾਂ ਨੂੰ ਆਪਣੀ ਪਾਰਟੀ 'ਚ ਸ਼ਾਮਿਲ ਕਰਵਾਉਣਾ, ਤੇ ਉਹੀ ਲਗਾਤਾਰ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ jalandhar ਦੇ ਵਿੱਚ ਤਾਂ ਕਿ ਉਹਨਾਂ ਦਾ ਇੱਕ ਜਗ੍ਹਾ ਦੇ ਉੱਤੇ ਤਾਂ mayor ਬਣਨਾ ਪੱਕਾ ਹੋਵੇ। ਇਸੇ ਤਰ੍ਹਾਂ ਹੀ ਲੁਧਿਆਣਾ ਦੇ ਵਿੱਚ ਚੱਲ ਰਿਹਾ ਤੇ ਨਾਲ ਦੇ ਨਾਲ ਹੀ ਅੰਮ੍ਰਿਤਸਰ 'ਚ mayor ਦੀ ਰੇਸ ਚੋਂ ਬਾਹਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਆਮ ਆਦਮੀ ਪਾਰਟੀ। ਸੋ ਲੋਕਾਂ ਦੇ ਵਿੱਚ ਗੁੱਸਾ ਵੀ ਹੈ ਕਿ ਜਿਹੜੇ ਕਾਂਗਰਸੀਆਂ ਨੂੰ ਜਾਂ ਜਿਹੜੇ BJP ਵਾਲਿਆਂ ਨੂੰ ਅਸੀਂ ਜਿਤਾਇਆ ਸੀਗਾ, ਉਹ ਇੱਕ ਰਾਤ ਦੇ ਵਿੱਚ ਹੀ ਸਵੇਰੇ ਉੱਠ ਕੇ ਜਦੋਂ ਉਹਨਾਂ ਨੇ ਦੇਖਿਆ, ਰਾਤ ਨੂੰ ਉਹਨਾਂ ਨੇ ਜਿੱਤ ਦੀ ਖੁਸ਼ੀ ਮਨਾਈ ਤੇ ਸਵੇਰੇ ਉੱਠ ਕੇ ਦੇਖਿਆ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਤੇ ਲੋਕ ਆਪਣੇ ਆਪ ਨੂੰ ਕਿਤੇ ਨਾ ਕਿਤੇ ਧੋਖਾ ਹੋਇਆ ਜਾਂ ਠੱਗਿਆ ਹੋਇਆ ਮਹਿਸੂਸ ਵੀ ਕਰ ਰਹੇ ਨੇ। ਤੇ ਤੁਹਾਡਾ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ ਪੰਜਾਬ।